ਅੰਮ੍ਰਿਤਸਰ 'ਚ 4 ਹਥਿਆਰ ਤਸਕਰ ਗ੍ਰਿਫਤਾਰ 7 ਪਿਸਤੌਲਾਂ ਦੀ ਵੱਡੀ ਖੇਪ ਬਰਾਮਦ ਪਾਕਿਸਤਾਨ ਸਥਿਤ ਤਸਕਰਨ ਨਾਲ ਸੰਪਰਕ ਗੈਂਗਸਟਰਾਂ ਤੱਕ ਜਾਣੀ ਸੀ ਹਥਿਆਰਾਂ ਦੀ ਖੇਪ ਪੁੱਜੀ 15 ਅਗਸਤ ਤੋਂ ਪਹਿਲਾਂ ਵੱਡੀ ਸਫਲਤਾ ਪੁਲਿਸ ਨੇ ਸਰਹੱਦੀ ਤਸਕਰੀ ਗਿਰੋ ਦਾ ਪਰਦਾਫਾਸ਼ ਕੀਤਾ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਨੇ ਖੂਬੀ ਜਾਣਕਾਰੀ ਦੀ ਬੁਨਿਆਦ ਤੇ ਕਾਰਵਾਈ ਕਰਤੀ ਪੱਟੀ ਸਫਲਤਾ ਹਾਸਿਲ ਕੀਤੀ ਹੈ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਖੁੱਲੜ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਸਰਹਦੀ ਹਥਿਆਰ ਤਸਕਰਾਂ ਦੇ ਨਿਰਦੇਸ਼ ਤੇ ਕੰਮ ਕਰ ਰਹੇ ਚਾਰ ਔਰੋਪੀਆਂ ਨੂੰ ਗ੍ਰਿਫਤਾਰ ਕਰਕੇ ਉਨ੍ਹਾਂ ਕੋਲੋਂ 7 ਪਿਸਤੋਲਾਂ ਦੀ ਖੇਪ ਬਰਾਮਦ ਕੀਤੀ ਗਈ ਹੈ ਜਿਸ ਵਿੱਚ TX59MM क्लॉक 9MM ਅਤੇ 3 ਬੋਰਡ ਦੇ ਹਥਿਆਰ ਸ਼ਾਮਿਲ। ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰਿੰਤ ਸਿੰਘ ਪੁੱਲਣ ਨੇ ਕਿਹਾ ਕਿ ਆ ਕਾਰਵਾਈ 15 ਅਗਸਤ ਤੋਂ ਲੈ ਕੇ ਚੱਲ ਰਹੇ ਸਪੈਸ਼ਲ ਸੁਰੱਖਿਆ ਮੁਹਿੰਮ ਹਿੱਤ ਕੀਤੀ ਗਈ। ਪੁਲਿਸ ਕਮਿਸ਼ਨਰ ਨੇ ਕਿਹਾ ਕਿ ਆ ਵੱਡੀ ਕਾਮਯਾਬੀ ਹੈ ਕਿਉਂਕਿ ਆ ਹਥਿਆਰ ਨਵੇਂ ਅਤੇ ਖਤਰਨਾਕ ਸਨ ਅਤੇ ਇਹਨਾਂ ਦੀ ਪਹੁੰਚ ਗੈਂਗਸਟਰਾਂ ਤੱਕ ਹੋਣੀ ਸੀ। ਜ਼ਾਬ ਬਨੋੜੀ ਆਰਗੇਨਾਈਜ਼ ਕ੍ਰਾਈਮ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਹੈ। ਅਤੇ ਉਹਦੇ ਤਹਿਤ ਕਸਤ ਵਾਸਤੇ ਸਿਕਿਉਰਟੀ ਮੀਜਰਸ ਲੈ ਰਹੇ ਆ স্পেশাল অপারেশন ਚਲਾਇਆ ਜਾ ਰਿਹਾ ਇੱਕ ਮਿਸ਼ਨਰੀ ਪੁਲਿਸ ਅੰਮ੍ਰਿਤਸਰ ਵੱਲੋਂ ਉਹਦੇ ਤਹਿਤ ਬਹੁਤ ਵੱਡੀ ਸਕਸੈਸ ਸਾਨੂੰ ਮਿਲੀ ਹੈ ਇੱਕ ਕ੍ਰਾਸ ਬਾਰਡਰ ਵੈਪਨ ਜਿਹੜਾ ਸਮਗਲਿੰਗ ਨੈਟਵਰਕ ਹੈ ਉਹ ਡਿਸਪੈਂਟਲ ਕੀਤਾ ਹੈ ਬਸਟ ਕੀਤਾ ਹੈ 7 ਸਫੈਸਟੀਕੇਟਿਡ ਪਿਸਟਲ ਫੜੇ ਗਏ ਇਹਦੇ ਚ ਔਰ 4 ਇਹ ਦੋਸ਼ੀਆਂ ਦੇ ਚ ਗ੍ਰਿਫਤਾਰ ਹੋਏ ਨੇ ਕਿ ਆਪਾਂ ਇਹਨਾਂ ਦਾ ਬ੍ਰੇਕਅਪ ਦੇਖੀਏ ਸਾਰੇ ਬੜੇ ਸਫਿਸਟੀਕੇਟਿਡ ਵੈਪਨ ਨੇ ਦੋ ਹੈਗੇ ਪੀਐਕਸ 5 9ਐਮਐਮ ਦੇ ਦੋ ਬਲੌਕ ਨੇ 9ਐਮਐਮ ਔਰ ਤਿੰਨ ਹੈਗੇ 0.304 ਦੇ ਜਿਹੜੇ ਕਰਾਸ ਦੀ ਬਾਰਡਰ ਆ ਰਹੇ ਨੇ ਤੀਬੋਰ ਦੇ ਪਿਸਟਲ ਔਰ ਇਹਨਾਂ ਦਾ ਕੁਝ ਕਾਰਟ੍ਰਿਜਸ ਨੇ ਬੇਸਿਕਲੀ ਇਹ ਪਾਕਿਸਤਾਨ ਬੇਸ ਸਮਗਲ ਹੈਗਾ ਇੱਕ ਸ਼ਾਨਾ ਦਾ ਉਹ ਇਹ ਦੂਵੇ ਕਨਸਾਈਨਮੈਂਟ ਭੇਜੀ ਗਈ ਹੈ। ਆਜੜਾ ਆਕਾਸ਼ਦੀਪ ਸਿੰਘ ਆਕਾਸ਼ ਹੈ। ਦਾਉਦੇ ਪਿੰਡ ਦਾ ਦਾ ਗ੍ਰੰਡਾ ਅਮਰਸਰ ਰੂਲ ਦੇ ਵਿੱਚ। ਇਹ ਦਾ ਕਰਪੇ ਪਰ ਬੋਟਲ ਦਿੱਤੀ ਹੈ। ਉੱਥੇ ਡਰੋਨ ਰਾਹੀਂ ਕਨਸਾਈਨਮੈਂਟਸ ਰਿਸੀਵ ਕਰਦਾ। ਇਹਦਾ ਇੱਕ ਰਿਲੇਟਿਵ ਹੈ ਰਮਨਪ੍ਰੀਤ ਜੋ ਕਿ ਰਾਜਸੰਸੀ ਅਮਰਸਰ ਰੂਲ ਦਾ ਰਹਿਣ ਵਾਲਾ ਹੈ। ਇਹ ਦੋਨੋਂ ਕਨਸਾਈਨਮੈਂਟਸ ਉੱਥੋਂ ਚੁੱਕਦੇ ਆ। ਤੇ ਜਿਹੜਾ ਬਾਹਰ ਬੈਠਾ ਪਾਕਿਸਤਾਨ ਹੈਂਡਲਰ ਹੈ ਸਮਗਲਰ ਉਹਨਾਂ ਨੂੰ ਡਾਇਰੈਕਟ ਕਰਦਾ ਕਿ ਤੁਸੀਂ ਫਲਾਨੀ ਜਗ੍ਹਾ ਤੁਹਾਨੂੰ ਕੋਈ ਬੰਦਾ ਮਿਲੇਗਾ ਉਹ ਉਹਨੂੰ ਜਾ ਕੇ ਹੈਂਡਓਵਰ ਕਰਦੇ ਅੱਗੇ ਉਹਦੇ ਜਿਹੜੇ ਦੋ ਮੇਨ ਬੰਦੇ ਫੜੇ ਗਏ ਆ ਹੋਰ ਉਹ ਹੈਗਾ ਪ੍ਰਤਾਪ ਸਿੰਘ ਇਹ ਫਿਰੋਜ਼ਪੁਰ ਦਾ ਰਹਿਣ ਵਾਲਾ ਕੁੱਲ ਗੜੀ ਦਾ ਇੱਥੇ ਆਪਣੇ ਇੱਕ ਰਿਸ਼ਤੇਦਾਰ ਕੋਲ ਰਹਿ ਰਿਹਾ ਸੀਗਾ ਉਹ ਤੇ ਉਹਦਾ ਇੱਕ ਹੋਰ ਰਿਲੇਟਿਵ ਹੈ ਸਰਬਜੀਤ ਬੱਬਲ ਇਹ ਥਾਣੇ ਵੇਰਕੇ ਦੇ ਵਿੱਚ ਰਹਿੰਦਾ ਦੇਵੀ ਵਾਲਾ ਬਾਜ਼ਾਰ ਇਹ ਦੋਨੋਂ ਬੰਦੇ ਆਕਾਸ਼ਦੀਪ ਤੇ ਰਮਨਪ੍ਰੀਤ ਤੋਂ ਪਿੱਛੇ ਜੀ ਵੀ ਕਨਸਾਈਨਮੈਂਟ ਇਹਨਾਂ ਨੇ ਉਸ ਪਿਸਤਲ ਦੀ ਲਈ ਔਰ ਅੱਗੇ ਇਹਨਾਂ ਨੇ ਗੈਂਗਸਟਰ ਨੈਟਵਰਕ ਨੂੰ ਜਿਹੜੀ ਦੇਣੀ ਹੁੰਦੀ ਸੀਗੀ ਸੋ ਮੈਂ ਸਮਝਦਾ ਕਿ ਬਹੁਤ ਵੱਡੀ ਕਾਮਯਾਬੀ ਇਹ ਮਿਲੀ ਹੈ ਸਾਡੀ ਟੀਮ ਨੂੰ ਜਿਹਦੀ ਰੈਨਵਾਈ ਕਰ ਰਹੇ ਸੀ ਡੀਸੀਪੀ ਸਾਡੇ ਰਵਿੰਦਰਪਾਲ ਜੀ ਆਪਣੇ ਜਗਵਿੰਦਰ ਜੀ ਸਾਡੇ ਐਡੀਸੀਪੀ ਇਨਵੈਸਟੀਗੇਸ਼ਨ ਹਰਮਿੰਦਰ ACP ਇਨਵੈਸਟੀਗੇਸ਼ਨ ਤੇ ਮੋਲਕਦੀਪ ਸਾਡੇ ਇਨਸਪੈਕਟਰ CIA ਤੇ ਉਹਨਾਂ ਦੀ ਟੀਮ ਬਹੁਤ ਵਧੀਆ ਆਪਰੇਸ਼ਨ ਨੂੰ ਅੰਜਾਮ ਦਿੱਤਾ ਔਰ ਇਹਦੇ ਨਾਲ ਵੱਡਾ ਕ੍ਰਾਈਮ ਜਿਹੜਾ ਰੀਜਨ ਦੇ ਵਿੱਚ ਟਲਿਆ ਕਿਉਂਕਿ ਜੇ ਆਪਾਂ ਦੇਖੀਏ ਕਿ ਸਾਰੇ ਹੀ ਇੰਨੇ ਸੋਫਿਸਟੀਕੇਟ ਤੇ ਨਵੇਂ ਹਥਿਆਰ ਨੇ ਤੇ ਇਹਦੇ ਵਿੱਚ ਜੇ ਮਾੜੇ ਐਲੀਮੈਂਟਸ ਜਿੱਥੇ ਵਾਸਤੇ ਪਹੁੰਚਣੇ ਸੀਗੇ ਆਪਣੀ ਡੈਸਟੀਨੇਸ਼ਨ ਤੇ ਪਹੁੰਚ ਜਾਂਦੇ ਤਾਂ ਕਿੰਨਾ ਇਹਦੇ ਨਾਲ ਨੁਕਸਾਨ ਹੋ ਸਕਦਾ ਇਹਦੇ ਤੇ ਜਿਹੜੀ ਬਾਕੀ ਕੰਮ ਵੀ ਅਸੀਂ ਕਰ ਰਹੇ ਆਂ ਜੋ ਆਕਾਸ਼ ਦੀਪ ਕਾਸ਼ ਹੈ ਇਹਦੇ ਤੋਂ ਇਹ ਗੱਲ ਪੁੱਛ ਕੇ ਚਾਈ ਹੈ ਕਿ ਇਹ ਪਹਿਲਾਂ ਵੀ ਇਹਨਾਂ ਨੇ ਕਨਸਾਈਨਮੈਂਟਸ ਹੀਰੋਇਨ ਦੀਆਂ ਤੇ ਵੈਪਨਸ ਦੀਆਂ ਚੁੱਕੀਆਂ ਤੇ ਲੋਕਾਂ ਨੂੰ ਦਿੱਤੀਆਂ ਹੁਣ ਮੇਜਰ ਟਾਸਕ ਅਸੀਂ ਇਹ ਕੰਮ ਕਰ ਰਹੇ ਆਂ ਕਿ ਉਹ ਲੋਕ ਕੌਣ ਹੈ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਇਹ ਪਿਸਟਲ ਦੀ ਜਿਹੜੀ ਪ੍ਰਾਈਸ ਹੈ ਕੀ ਉਹਨਾਂ ਨੇ ਮੁਕਰਰ ਕੀਤੀ ਪਾਕਿਸਤਾਨ ਸਪਲਾਇਰ ਕਿੱਦਾਂ ਉਹ ਹਵਾਲਾ ਰਾਹੀਂ ਵਾਪਸ ਜਾਣੀ ਸੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਇਹ ਸਾਰੀਆਂ ਚੀਜ਼ਾਂ ਦੇ ਉੱਤੇ ਆਪਾਂ ਪੂਰਾ ਫੋਕਸ ਕਰ ਰਹੇ ਹਾਂ ਔਰ ਇਹਨਾਂ ਦਾ ਰਿਮਾਂਡ ਲੈ ਕੇ ਅਸੀਂ ਇਹਦੇ ਤੇ ਡੀਪਲੀ ਇਨਵੈਸਟੀਗੇਟ ਕੀਤਾ ਜਾਉ। ਇਹਦਾ ਪਹਿਲਾ ਸਰਕੂਲਰ ਕੀ ਕਰਕੇ ਆਦਿ ਨਹੀਂ ਇਕੱਲੇ ਬੱਬਲ ਤੇ ਹੈਗਾ ਜੀ ਉਹ ਵੀ ਇੱਕ 354 ਦਾ ਹੈਗਾ ਆਊਟਰੇਜਿੰਗ ਦੀ ਮੋਡੈਸਟੀ ਆਫ ਊਮਨ ਤੇ ਇੱਕ ਪ੍ਰੀਵੈਂਟਿਵ ਐਕਸ਼ਨ ਹੈ। ਬਾਕੀ ਇਹਨਾਂ ਦੇ ਕੋਈ ਨਹੀਂ ਫਰੈਸ਼ ਨੇ ਸਾਰੇ ਪਰ ਇਹਨਾਂ ਨੂੰ ਪੁੱਛ ਕੇ ਤੋ ਕਾਫੀ 2-3 ਮਹੀਨੇ ਤੋ ਇਹ ਆਪਣੇ ਆਪ ਨੂੰ ਦੱਸਦੇ ਵੀ ਅਸੀਂ ਸਰਗਰਮਾ ਬਿਕੋਜ਼ ਆਫ ਪ੍ਰੋਕਸੀਮਿਟੀ ਟੂ ਇੰਟਰਨੈਸ਼ਨਲ ਬਾਰਡਰ। ਸਰਗਰਮਾ ਇਸ ਕਲੋਜ਼ ਟੂ ਟੈਲਨ ਐਂਡ ਸੁਪਰਕੀ ਮਕਸਦ ਤੁਹਾਨੂੰ ਮੈਂ ਦੱਸਿਆ ਕ੍ਰਿਮੀਨਲਸ ਨੂੰ ਅੱਗੇ ਦੇਣੇ ਸੀਗੇ ਇਹਨਾਂ ਨੂੰ ਬਾਹਰੋਂ ਇਸ਼ਾਰਾ ਆਉਣਾ ਸੀਗਾ ਅਜੇ ਕਿ ਤੁਸੀਂ ਕਿੱਥੇ ਦੇਣੇ ਆ ਵੱਡਾ ਸੀ ਸੈਕੰਡ ਲੈਵਲ ਤੱਕ ਪਹੁੰਚ ਗਏ ਆ ਫਰਸਟ ਲੈਵਲ ਹੋ ਗਿਆ ਕਾਸ਼ਦੀਪ ਐਂਡ ਰਮਨਪ੍ਰੀਤ ਜਿਹੜੇ ਰਿਸੀਵ ਕਰਦੇ ਆ ਡਰੋਨ ਨਾਹੀਂ ਬਾਰਡਰ ਤੇ ਸੈਕੰਡ ਲੈਵਲ ਹੈ ਉਹਨਾਂ ਤੋਂ ਜਿਹੜਾ ਬੰਦਾ ਕਲੈਕਟ ਕਰਦਾ ਜੇ ਆਪਾਂ ਦੇਖੀਏ ਫਿਰੋਜ਼ਪੁਰ ਤੋਂ ਬੰਦਾ ਇੱਥੇ ਲੈਣ ਆ ਰਿਹਾ ਬਾਰਡਰ ਦੇ ਏਰੀਏ ਚ ਤੇ ਨਾਲ ਉਹਨੇ ਆਪਣਾ ਰਿਸ਼ਤੇਦਾਰ ਐ ਸਰਬਜੀਤ ਬੱਬਲ ਉਹ ਲਾਇਆ ਉਹ ਉਹਨਾਂ ਨੇ ਕਲੈਕਟ ਕੀਤੇ ਵਹੀਕਲ ਤੇ ਤੇ ਉਸ ਤੋਂ ਬਾਅਦ ਅੱਗੇ ਉਹਨਾਂ ਨੇ ਡਾਇਰੈਕਸ਼ਨ ਵੇਟ ਕਰ ਰਹੇ ਸੀ ਕਿ ਕਿਹਨੂੰ ਦੇਣੇ ਆ ਉੱਥੇ ਜਾ ਕੇ ਕੜੀ ਪਹਿਲਾਂ ਪੁਲਿਸ ਨੇ ਸਾਰਾ ਇੰਟਰਸੈਪਟ ਕਰ ਲਿਆ ਔਰ ਮੈਂ ਸਮਝਦਾ ਜੇ ਆਪਾਂ 7 ਵੈਪਨ ਇਜ਼ ਨੋਟ ਅ ਸਮਾਲ ਰਿਕਵਰੀ ਐਂਡ ਕੰਮ ਆ ਵੀ ਹੱਥ ਲੱਗੀ 15-10 ਕੋ ਹਾਂਜੀ ਬਿਲਕੁਲ ਕਹਿ ਸਕਦੇ ਆ ਜੀ ਅਸੀਂ ਲੱਗੇ ਸਾਡੇ ਆਪਰੇਸ਼ਨ ਚੱਲਦੇ ਰਹਿੰਦੇ ਆ ਐਂਡ ਮੈਂ ਇੱਥੇ ਗੱਲ ਖਾਸ ਕਰਕੇ ਕਹਿਣਾ ਚਾਹੁੰਦਾ ਕਿ ਸਾਡੀ ਟੀਮ ਤੇ ਵੀ ਆਰ ਵੈਰੀ ਪ੍ਰਾਊਡ ਇਹ ਹਮੇਸ਼ਾ ਤੁਸੀਂ ਦੇਖਦੇ ਹੋ ਕਿ ਵੱਡੀਆਂ ਸਿਗਨੀਫੀਕੈਂਟ ਰਿਕਵਰੀਜ਼ ਕੀਤੀ ਜਾਂਦੀਆਂ ਚਾਹੇ ਉਹ ਡਰੱਗ ਫਰੰਟ ਹੈ ਚਾਹੇ ਵੈਪਨਸ ਹੈ ਜਾਂ ਹੋਰ ਗੈਂਗਸਟਰ ਦੇ ਉੱਤੇ ਸੋ ਮੈਂ ਦਿੱਲੀ ਬਮਾਰਕਬਾਦ ਦਿੰਦਾ ਆਪਣੀ ਟੀਮ ਨੂੰ ਕਿਉਂਕਿ ਰਿਕਵਰੀ ਹੋਈ ਹੈ ਤੇ ਇਟ ਮੀਨਸ ਬਲੈ ਦਿਸ ਇਜ਼ ਵਿਦਰਨ ਦਾ ਜੂਰਿਸਡਿਕਸ਼ਨ ਆਫ ਪੀਐਸਐਫਰ ਉਹਨਾਂ ਦੇ ਨਾਲ ਤੁਹਾਡੀ ਕੋਈ ਕੋਨਰਮੈਂਟ ਚੀ ਹੈ ਦੇਖੋ ਪੀਐਸਐਫ ਨਾਲ ਅਸੀਂ ਸ਼ੇਅਰ ਕਰਦੇ ਰਹਿੰਦੇ ਨੇ ਜਿਹੋ ਜਿਹੀ ਵੀ ਇਨਪੁਟ ਆਉਂਦੀ ਹੈ ਬਟ ਦਿਸ ਵਾਸ ਇਨ ਇੰਟੈਲੀਜੈਂਸ ਰਿਲੇਟਡ ਆਪਰੇਸ਼ਨ ਬਾਏ ਦਿ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਸਰ ਅਗਲੇ ਤਿੰਨ ਸਾਲ ਚ ਗਈਆ ਪਾਕਿਸ ਪਈ ਸਭ ਇਹ ਤਾਂ ਸਾਰੇ ਨਾ ਪਾਕਿਸਤਾਨ ਨਾ ਚਾਹੀਨੇ ਬਾਹਰੋਂ ਆਉਂਦੇ ਯੂਰਪ ਵਗੈਰਾ ਦੇ ਵਿੱਚ ਉਹ ਜਿਵੇਂ ਨੋ ਕਲੌਕ ਵਗੈਰਾ ਹੈਗਾ ਕੰਪਨੀਆਂ FX5 ਨੇ ਪਾਕਿਸਤਾਨ ਚ ਨਹੀਂ ਹੈਗੀਆਂ ਸਾਰੇ ਬਾਹਰ ਯੂਰੋਪੀਅਨ ਉੱਥੋਂ ਦੇ ਮੇਡ ਹੈਗੇ ਜਿਹੜਾ 9.30 ਹੈ ਉਹ ਚਾਈਨੀਸ ਮੇਡ ਹੁੰਦੇ ਸਟਾਰ ਜਿਹੜੇ ਪਹਿਲਾਂ ਵੀ ਟੈਰਰਿਜ਼ਮ ਚ ਫੜੇ ਜਾਂਦੇ ਰਹੇ ਸਰ ਪਹਿਲਾਂ ਪ੍ਰਾਨ ਆਨੰਦ ਦਾ ਪਾਸਪੋਰਟ ਕਹਿਆ ਸੀ ਕਿ ਉਹ ਕਨਸਾਈਨਮੈਂਟ ਇੱਥੇ ਕੋਈ ਗੱਲ ਨਹੀਂ ਕੋਈ ਸ਼ਾਹ ਦਾਵਾ ਕੋਈ ਨਾਲ ਕਨੈਕਸ਼ਨ ਦੇਖੋ ਪਤਾ ਕੀ ਗੱਲ ਹੈ ਜੀ ਇਹ ਨਾਮ ਵੀ ਬਦਲ ਲੈਂਦੇ ਆ ਉਨ ਦੇ ਵਿੱਚੋਂ ਜੇ ਸਾਨੂੰ ਹੋਰ ਟੈਕਨੀਕਲ ਤੋਂ ਮਿਲੀ ਹੈ ਗੱਲ ਜੋ ਨਾਮ ਵਰਤੇ ਜਾ ਰਹੇ ਉਹ ਤੋੜਨਾ ਸ਼ੇਅਰ ਕੀਤਾ ਹੈ ਬਾਕੀ ਤੁਹਾਨੂੰ ਜਿਵੇਂ ਮੈਂ ਦੱਸਿਆ ਕਿ ਡੀਪਲੀ ਇਨਵੈਸਟੀਗੇਟ ਕਰ ਰਹੇ ਹਾਂ ਹਰ ਪਹਿਲੂ ਤੋਂ ਫੋਰੈਂਸਿਕ ਤੋਂ ਹੋਰ ਕਿ ਕਿਸੇ ਤਰ੍ਹਾਂ ਸਾਨੂੰ ਉਹਨਾਂ ਬਾਰੇ ਹੋਰ ਡਿਟੇਲ ਮਿਲ ਸਕੇ ਸੋ ਥੈਟ ਜਿਹੜੇ ਉਹਨਾਂ ਨੇ ਪਹਿਲਾਂ ਕੋਈ ਹੋਰ ਇਹਨਾਂ ਤੋਂ ਇਲਾਵਾ ਵੀ ਤਾਂ ਬੰਦੇ ਹੋ ਸਕਦੇ ਆ ਜਿਨ੍ਹਾਂ ਨੂੰ ਪਾਕਿਸਤਾਨੀ ਸਮੱਗਲਰ ਇੱਥੇ ਟੱਚ ਕਰ ਰਹੇ ਹੋਣ ਤੇ ਉਹਨਾਂ ਨੂੰ ਯੂਜ਼ ਕਰ ਰਹੇ ਹੋ ਸਰ ਗੈਂਸਟਰ ਦਾ ਪਤਾ ਲੱਗਾ ਕਿ ਕਿਹਦੇ ਨਾਲ ਗੱਲਬਾਤ ਉਹ ਅਜੇ ਗੱਲ ਨਹੀਂ ਹੈ ਚੱਲ ਰਹੀ ਹੈ ਇਹਨਾਂ ਨੇ ਮੈਸੇਜ ਹੈ ਜੇ ਵੇਟ ਕਰ ਰਹੇ ਸੀ ਜਿਹੜੇ ਇਹ ਪ੍ਰਤਾਪ ਵਗੈਰਾ ਨੇ ਨਾ ਜੀ ਪ੍ਰਤਾਪ ਵੀ ਕਾਫੀ ਹੰਢਿਆ ਹੋਇਆ ਬੰਦਾ ਹੈ ਇਸ ਕੰਮ 'ਚ ਫਿਰੋਜ਼ਪੁਰ ਤੋਂ ਆ ਕੇ ਇੱਥੇ ਰਹਿ ਰਿਹਾ ਤੇ ਆਮਨਾ ਆਪਣੇ ਰਿਸ਼ਤੇਦਾਰਾਂ ਕੋਲ ਟਿਕਾ ਬਾਨੇ ਨਾਲ ਰੁੱਕ ਕੇ ਤੇ ਇਹ ਕੰਮ ਕਰ ਰਿਹਾ ਸੀਗਾ ਥੈਂਕ ਯੂ ਜੀ